ਹਰੀਕੇ ਪੱਤਣ ਤੋਂ ਹੇਠਾਂ ਗੱਟਾ ਬਾਦਸ਼ਾਹ ਕੋਲੇ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਨੋਚਾਂ ਨੂੰ ਢਾਹ ਲੱਗਦੀ ਪਈ ਹੈ। ਸਾਹਮਣੇ ਤਸਵੀਰਾਂ ਦੇਖੋ, ਸਤਲੁਜ ਦਾ ਮੰਜ਼ਰ, ਕਿੰਨੀ ਸਪੀਡ ਹੈ, ਇਹ ਤੁਸੀਂ ਆਪੇ ਅੰਦਾਜ਼ਾ ਲਾ ਲਓ। ਤਾਂ ਹੁਣ ਇੱਥੇ ਵੀ ਮਿੱਟੀ ਜੁੜਨੀ ਸ਼ੁਰੂ ਹੋ ਗਈ ਹੈ। ਲੋਕ ਇੱਥੇ ਵੀ ਮਿੱਟੀ ਲੈ ਕੇ ਆ ਰਹੇ ਨੇ, ਮਿੱਟੀ ਦੇ ਗੱਟੇ ਭਰੇ ਲੈ ਕੇ ਆ ਰਹੇ ਨੇ। ਆਹ ਜਿਹੜੇ ਨੌਜਵਾਨ ਤੁਸੀਂ ਦੇਖਦੇ ਹੋ, ਇਹ ਪੂਰੇ ਇਲਾਕੇ ਦੇ ਨੇ, ਪਰ ਅੱਜ ਪਿੰਡ ਆਰਫਕੇ ਦੇ ਨੌਜਵਾਨਾਂ ਨੇ ਵੀ ਸੱਤ ਅੱਠ ਟਰਾਲੀਆਂ ਇੱਥੇ ਮਿੱਟੀ ਦੀ ਸੇਵਾ ਕੀਤੀ ਹੈ। ਤਾਂ ਇਹ ਸੇਵਾ ਪਿੰਡ ਇਲਮੇ ਵਾਲੇ ਦੇ ਭੋਲਾ ਸਿੰਘ ਦੇ ਭੱਠੇ ਤੋਂ ਉਹਨਾਂ ਨੇ ਫ੍ਰੀ ਮਿੱਟੀ ਭਰਾਈ ਹੈ। ਤਾਂ ਆਰਫਕੇ ਪਿੰਡ ਦੇ ਨੌਜਵਾਨ ਜਿਹੜੇ ਆ, ਉਹ ਗੱਟਾ ਬਾਦਸ਼ਾਹ ਬੰਨ੍ਹ ਤੇ ਮਿੱਟੀ ਲੈ ਕੇ ਗਏ ਨੇ। ਸੋ ਸਾਰੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਪਹਿਲਾਂ ਜਾ ਕੇ ਉੱਥੇ ਮੌਕੇ ਦੀ ਜਾਂਚ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਸੇਵਾ ਦੀ ਲੋੜ ਹੈ, ਤਾਂ ਜ਼ਰੂਰ ਪੂਰੇ ਇਲਾਕੇ 'ਚੋਂ ਜਿੱਥੇ ਵੀ ਮਿੱਟੀ ਮਿਲਦੀ ਹੈ, ਉੱਥੋਂ ਤੋੜੇ ਆਪਣੇ ਪਿੰਡ 'ਚੋਂ ਇਕੱਠੇ ਕਰਕੇ, ਤੋੜੇ ਭਰ ਕੇ ਤੇ ਮਿੱਟੀ ਦੀ ਸੇਵਾ ਗੱਟਾ ਬਾਦਸ਼ਾਹ ਜ਼ਰੂਰ ਪਹੁੰਚਾਓ, ਕਿਉਂਕਿ ਸਭ ਤੋਂ ਸੈਂਸਿਟਿਵ ਏਰੀਆ ਗੱਟਾ ਬਾਦਸ਼ਾਹ ਹੈ, ਕਿਉਂਕਿ ਸਿੱਧੀ ਟੱਕਰ ਹਰੀਕੇ ਪੱਤਣ ਦੀ ਇੱਥੇ ਵੱਜਦੀ ਹੈ ਤੇ 1988 ਤੋਂ ਵੀ ਇੱਥੋਂ ਬੰਨ੍ਹ ਟੁੱਟਾ। ਹਰੀਕੇ ਪੱਤਣ ਤੋਂ ਹੇਠਾਂ ਗੱਟਾ ਬਾਦਸ਼ਾਹ ਕੋਲੇ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਨੋਚਾਂ ਨੂੰ ਢਾਹ ਲੱਗਦੀ ਪਈ ਹੈ। ਸਾਹਮਣੇ ਤਸਵੀਰਾਂ ਦੇਖੋ, ਸਤਲੁਜ ਦਾ ਮੰਜ਼ਰ, ਕਿੰਨੀ ਸਪੀਡ ਹੈ, ਇਹ ਤੁਸੀਂ ਆਪੇ ਅੰਦਾਜ਼ਾ ਲਾ ਲਓ। ਤਾਂ ਹੁਣ ਇੱਥੇ ਵੀ ਮਿੱਟੀ ਜੁੜਨੀ ਸ਼ੁਰੂ ਹੋ ਗਈ ਹੈ। ਲੋਕ ਇੱਥੇ ਵੀ ਮਿੱਟੀ ਲੈ ਕੇ ਆ ਰਹੇ ਨੇ, ਮਿੱਟੀ ਦੇ ਗੱਟੇ ਭਰੇ ਲੈ ਕੇ ਆ ਰਹੇ ਨੇ। ਆਹ ਜਿਹੜੇ ਨੌਜਵਾਨ ਤੁਸੀਂ ਦੇਖਦੇ ਹੋ, ਇਹ ਪੂਰੇ ਇਲਾਕੇ ਦੇ ਨੇ, ਪਰ ਅੱਜ ਪਿੰਡ ਆਰਫਕੇ ਦੇ ਨੌਜਵਾਨਾਂ ਨੇ ਵੀ ਸੱਤ ਅੱਠ ਟਰਾਲੀਆਂ ਇੱਥੇ ਮਿੱਟੀ ਦੀ ਸੇਵਾ ਕੀਤੀ ਹੈ। ਤਾਂ ਇਹ ਸੇਵਾ ਪਿੰਡ ਇਲਮੇ ਵਾਲੇ ਦੇ ਭੋਲਾ ਸਿੰਘ ਦੇ ਭੱਠੇ ਤੋਂ ਉਹਨਾਂ ਨੇ ਫ੍ਰੀ ਮਿੱਟੀ ਭਰਾਈ ਹੈ। ਤਾਂ ਆਰਫਕੇ ਪਿੰਡ ਦੇ ਨੌਜਵਾਨ ਜਿਹੜੇ ਆ, ਉਹ ਗੱਟਾ ਬਾਦਸ਼ਾਹ ਬੰਨ੍ਹ ਤੇ ਮਿੱਟੀ ਲੈ ਕੇ ਗਏ ਨੇ। ਸੋ ਸਾਰੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਪਹਿਲਾਂ ਜਾ ਕੇ ਉੱਥੇ ਮੌਕੇ ਦੀ ਜਾਂਚ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਸੇਵਾ ਦੀ ਲੋੜ ਹੈ, ਤਾਂ ਜ਼ਰੂਰ ਪੂਰੇ ਇਲਾਕੇ 'ਚੋਂ ਜਿੱਥੇ ਵੀ ਮਿੱਟੀ ਮਿਲਦੀ ਹੈ, ਉੱਥੋਂ ਤੋੜੇ ਆਪਣੇ ਪਿੰਡ 'ਚੋਂ ਇਕੱਠੇ ਕਰਕੇ, ਤੋੜੇ ਭਰ ਕੇ ਤੇ ਮਿੱਟੀ ਦੀ ਸੇਵਾ ਗੱਟਾ ਬਾਦਸ਼ਾਹ ਜ਼ਰੂਰ ਪਹੁੰਚਾਓ, ਕਿਉਂਕਿ ਸਭ ਤੋਂ ਸੈਂਸਿਟਿਵ ਏਰੀਆ ਗੱਟਾ ਬਾਦਸ਼ਾਹ ਹੈ, ਕਿਉਂਕਿ ਸਿੱਧੀ ਟੱਕਰ ਹਰੀਕੇ ਪੱਤਣ ਦੀ ਇੱਥੇ ਵੱਜਦੀ ਹੈ ਤੇ 1988 ਤੋਂ ਵੀ ਇੱਥੋਂ ਬੰਨ੍ਹ ਟੁੱਟਾ। ਹਰੀਕੇ ਪੱਤਣ ਤੋਂ ਹੇਠਾਂ ਗੱਟਾ ਬਾਦਸ਼ਾਹ ਕੋਲੇ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਨੋਚਾਂ ਨੂੰ ਢਾਹ ਲੱਗਦੀ ਪਈ ਹੈ। ਸਾਹਮਣੇ ਤਸਵੀਰਾਂ ਦੇਖੋ, ਸਤਲੁਜ ਦਾ ਮੰਜ਼ਰ, ਕਿੰਨੀ ਸਪੀਡ ਹੈ, ਇਹ ਤੁਸੀਂ ਆਪੇ ਅੰਦਾਜ਼ਾ ਲਾ ਲਓ। ਤਾਂ ਹੁਣ ਇੱਥੇ ਵੀ ਮਿੱਟੀ ਜੁੜਨੀ ਸ਼ੁਰੂ ਹੋ ਗਈ ਹੈ। ਲੋਕ ਇੱਥੇ ਵੀ ਮਿੱਟੀ ਲੈ ਕੇ ਆ ਰਹੇ ਨੇ, ਮਿੱਟੀ ਦੇ ਗੱਟੇ ਭਰੇ ਲੈ ਕੇ ਆ ਰਹੇ ਨੇ। ਆਹ ਜਿਹੜੇ ਨੌਜਵਾਨ ਤੁਸੀਂ ਦੇਖਦੇ ਹੋ, ਇਹ ਪੂਰੇ ਇਲਾਕੇ ਦੇ ਨੇ, ਪਰ ਅੱਜ ਪਿੰਡ ਆਰਫਕੇ ਦੇ ਨੌਜਵਾਨਾਂ ਨੇ ਵੀ ਸੱਤ ਅੱਠ ਟਰਾਲੀਆਂ ਇੱਥੇ ਮਿੱਟੀ ਦੀ ਸੇਵਾ ਕੀਤੀ ਹੈ। ਤਾਂ ਇਹ ਸੇਵਾ ਪਿੰਡ ਇਲਮੇ ਵਾਲੇ ਦੇ ਭੋਲਾ ਸਿੰਘ ਦੇ ਭੱਠੇ ਤੋਂ ਉਹਨਾਂ ਨੇ ਫ੍ਰੀ ਮਿੱਟੀ ਭਰਾਈ ਹੈ। ਤਾਂ ਆਰਫਕੇ ਪਿੰਡ ਦੇ ਨੌਜਵਾਨ ਜਿਹੜੇ ਆ, ਉਹ ਗੱਟਾ ਬਾਦਸ਼ਾਹ ਬੰਨ੍ਹ ਤੇ ਮਿੱਟੀ ਲੈ ਕੇ ਗਏ ਨੇ। ਸੋ ਸਾਰੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਪਹਿਲਾਂ ਜਾ ਕੇ ਉੱਥੇ ਮੌਕੇ ਦੀ ਜਾਂਚ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਸੇਵਾ ਦੀ ਲੋੜ ਹੈ, ਤਾਂ ਜ਼ਰੂਰ ਪੂਰੇ ਇਲਾਕੇ 'ਚੋਂ ਜਿੱਥੇ ਵੀ ਮਿੱਟੀ ਮਿਲਦੀ ਹੈ, ਉੱਥੋਂ ਤੋੜੇ ਆਪਣੇ ਪਿੰਡ 'ਚੋਂ ਇਕੱਠੇ ਕਰਕੇ, ਤੋੜੇ ਭਰ ਕੇ ਤੇ ਮਿੱਟੀ ਦੀ ਸੇਵਾ ਗੱਟਾ ਬਾਦਸ਼ਾਹ ਜ਼ਰੂਰ ਪਹੁੰਚਾਓ, ਕਿਉਂਕਿ ਸਭ ਤੋਂ ਸੈਂਸਿਟਿਵ ਏਰੀਆ ਗੱਟਾ ਬਾਦਸ਼ਾਹ ਹੈ, ਕਿਉਂਕਿ ਸਿੱਧੀ ਟੱਕਰ ਹਰੀਕੇ ਪੱਤਣ ਦੀ ਇੱਥੇ ਵੱਜਦੀ ਹੈ ਤੇ